ਰਾਣੀ ਕਰਮ ਕੋਟੰਦਾ ਵਾ ਕੀ ਗੱਲ ਇਹ ਇਹ ਗੱਲ ਇਹ ਹੋਈ ਜੇ ਪਹਿਲੇ ਤਿਹੜਾ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਦਾ ਕੁੰਦਾ ਮਾਰਿਆ ਇਸ ਛੱਤ ਮਾਰੀ ਤੇ ਉਹਦਾ ਕਰਕੇ ਪਰਨੇ ਘਰ ਨਾਲ ਮਸਵਾਲਦੀ ਹਾਂ ਕਿ ਥੱਲੇ ਨਹੀਂ ਸੀ ਸੰਦੇ ਤੇ ਸਾਮਾਨ ਸਾਰਾ ਇੱਧਰ ਰੱਖਿਆ ਹੈਗਾ ਫ੍ਰਿਜ ਹੀ ਟੀਵੀ ਟਰੈਲੀ ਹੀਗੀ ਟੀਵੀ ਹੀਗਾ ਤੇ ਕੱਪੜੇ ਧੋਣ ਵਾਲੀ ਮਸ਼ੀਨ ਬੈੱਡ ਦਾਨੇ ਦਨੇ ਸਾਰਾ ਜਿਉ ਉਸ ਮਹਾਰਾਜ ਦਾ ਸਾਰਾ ਇੱਧਰ ਰੱਖਿਆ ਆਏਗਾ ਤੋ ਚਾਣਕ ਪਤਾ ਇਹ ਨਹੀਂ ਪਤਾ ਲੱਗਾ ਕਿ ਅੱਗ ਕਿੱਦਾਂ ਲੱਗ ਗਈ ਆ ਇਹ ਉੱਠ ਕੇ ਆਈ ਆ ਕਹਿੰਦੀ ਸੀ ਬੂਆ ਖੋਲਣ ਲੱਗੀ ਤਾਂ ਅੱਗ ਬਾਹਰ ਨੂੰ ਆਉਂਦੀ ਆ ਇਹ ਭੱਜੀ ਗਈ ਆ ਕਹਿੰਦੀ ਮੰਮੀ ਅੰਦਰ ਅੱਗ ਲੱਗ ਗਈ ਅੱਗ ਲੱਗ ਗਈ ਮੈਂ ਕਹਾ ਤੇ ਪਰ ਲੱਗ ਗਈ ਉਹ ਵੇਖਿਆ ਤੇ ਸਾਰਾ ਕੁਝ ਸੜ ਕੇ ਬੈਡ ਬੁੱਡ ਤੈਸ ਨਾਸ ਹੋ ਗਿਆ ਪਹਿਲੋ ਹੜਨੇ ਮਾਰ ਦਿੱਤਾ ਨਾ ਹੁਣ ਕੋਈ ਦਿਹਾੜੀ ਨਾ ਨੱਪਾ ਨਾ ਕੋਈ ਸਮਾਨ ਭਾਂਦਿਆ ਤਿੱਕ ਕੋਲੀ ਤਿੱਕ ਵੀ ਨਹੀਂ ਰਿਹਾ ਬੈਡ ਬਿਸਤਰੇ ਸਾਰਾ ਕੁਝ ਸੜ ਗਿਆ ਤੇ ਹੁਣ ਛੱਤ ਵੀ ਬਾਲਿਆਂ ਵਾਲੀ ਉਹ ਵੀ ਡਿੱਗ ਗਈ ਆ ਤੇ ਹੁਣ ਇਹ ਸਰਕਾਰ ਕੋ ਮੰਗ ਕਰਨੇ ਆ ਕਿ ਛੋਟੇ ਬੱਚੇ ਨੇ ਗਰੀਬ ਘਰ ਆ ਤੇ ਕੋਈ ਮੰਗ ਇਹ ਆ ਹੀ ਕਰਨੇ ਆ ਵੀ ਚਲੋ ਕੋਈ ਮਦਦ ਕੀਤੀ ਜੀ ਮੇਰਾ ਨਾਮ ਹਨਿਆ ਤੇ ਅਈ ਰਾਤ ਇੱਥੇ ਸੁੱਤੇ ਨੇ ਬਰਵਾਜਾ ਸਾਡਾ ਬੰਦ ਹੀ ਤੇ ਪਤਾ ਨਹੀਂ ਲੱਗਾ ਚਾਣਕ ਕਿਦਾਂ ਅੱਗ ਲੱਗ ਗਈ ਹੈ ਘਰ ਦੇ ਜਾਂ ਮੈਂ ਸਵੇਰ ਉੱਠ ਕੇ ਵੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਗਿਆ ਬੋਕਸ ਬੈੱਡ ਹੀ ਲੀੜਾ ਕਪੜਾ ਹੀ ਲਮਾਰੀ ਫੇਰ ਜੀ ਯਾਨੀ ਕਿ ਸਾਰਾ ਕੁਝ ਖਤਮ ਹੋ ਗਿਆ ਸਵਾਹ ਹੋ ਗਿਆ ਸਾਰਾ ਕੁਝ ਲੱਕਣੀ ਬਚਿਆ ਬੱਚਿਆਂ ਦੇ ਪ੍ਰੂਫ ਵੀ ਸੜ ਗਏ ਸਾਰੇ ਸੂਵ ਵਾਲੇ ਇਹ ਦਿਨੇ ਜਦ ਮੋਟ ਕੇ ਵੇਖਿਆ ਮੈਂ ਮੇਰੀ ਸਾਥੀ ਇੰਨਾ ਦੇ ਘਰ ਸੌਂਨੇ ਆ ਮੇਰਾ ਪਤੀ ਬਾਹਰ ਕੰਮ ਤੇ ਗਏ ਆ ਢਾੜੀ ਦੱਪੇ ਤੇ ਇੱਧਰ ਸੌਂਨੇ ਹੈ ਤੇ ਜਾ ਕੇ ਜਦੋਂ ਸੇਵਾ ਸੁਬਾਹ ਉੱਠ ਕੇ ਆਈ ਇੱਧਰ ਵੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ ਉਹ ਮਜ਼ਦੂਰੀ ਦਾ ਕੰਮ ਕਰਦੇ ਸ਼੍ਰੀਨਗਰ ਦਾ ਕੰਮ ਕਰਦੇ ਲੱਕੜ ਦਾ ਹੌਂਦੇ ਹਾਂ ਹਾਂ ਮੈਂ ਕੰਮ ਕਰਦਾ ਸਕਾ ਹਮ ਸਰਕਾਰ ਕੋ ਇਹ ਮੰਗ ਕਰਦੇ ਆ ਮਤਲਬ ਜੋ ਵੀ ਸਾਡਾ ਨੁਕਸਾਨ ਹੋਇਆ ਤੇ ਸਰਕਾਰ ਵਾਲੇ ਨੁਕਸਾਨ ਭਰ ਦੇਣ ਯਾਨੀ ਕਿ ਘਰ ਉਹ ਵਾਸਤੇ ਮਦਦ ਕਰ ਦੇ ਦੇ ਬਸ ਇਹ ਹੋਈ ਉਹ ਤੇ ਕੁਛ ਨਹੀਂ ਕੀ ਨਾ ਜਾਪ ਮੈਂ ਨਾ ਸੁਖੀ ਕੀ ਕੀ ਜਾਂਦਾ ਇਹ ਮੈਂ ਤੇ ਨਗਰਾਂ ਕੋ ਸੁਣਨਾ ਜੀ ਤੇ ਇਹ ਘਰ ਸਾਡੇ ਯਾਨੀ ਤੇ ਮੈਂ ਸਵੇਰੇ ਆਇਆ ਤੇ ਅੱਖ ਦੀ ਡੈਡੀ ਅੱਗ ਲੱਗੀ ਅੱਗ ਲੱਗੀ ਦੇਖੋ ਬੂਆ ਵੀ ਨਹੀਂ ਖੋਲਿਆ ਤੇ ਮੈਂ ਆਣ ਕੇ ਬੂਆ ਖੋਲਿਆ ਤੇ ਦੇਖਿਆ ਤੇ ਅੱਗ ਬੜੀ ਮੱਚੀ ਲੀ ਕੀ ਹੜ੍ਹ ਦੀ ਮਾਰ ਰਹੀ ਹੁਣ ਇਹ ਧਰਮਾ ਮਾਰ ਰਹੀ ਤੁਹਾਨੂੰ ਕਿਹ ਹੈ ਕਿ ਸਾਡੋਂ ਪਰਿਆਂ ਵਿਚਾਰਾ ਕਰਦੇ ਬਹੁਤ ਔਖਾ ਹੈ ਕਿਉਂ ਸਰਕਾਰਾਂ ਨਹੀਂ ਜਾਣਦੀ ਸਰਕਾਰ ਕੋਈ ਮਤ ਕਰਦੇ ਮੜੀ ਮੱਠੀ ਹਾਂਜੀ ਮੈਂ ਕਬਲਬੀਰ ਸਿੰਘ ਤਰਨਕੋਟ ਬੰਦਾਵਾ ਸਰਪੰਚ ਨੂੰ ਹਾਂ ਜੀ ਇਹਨਾਂ ਦਾ ਸੁੱਖਾ ਮਸੀਹ ਇਹਨਾਂ ਦੇ ਚਾਨਕਾ ਅੱਗ ਲੱਗ ਗਈ ਜੀ ਇੱਥੇ ਇਹਨਾਂ ਲਾਗੇ ਗਵਾਂਢ ਦਾ ਰੋੜਾ ਰੋੜਾ ਪਾਇਆ ਆਂਦਿਆਂ ਨੂੰ ਮੈਂ ਵੇਖਿਆ ਤੇ ਆ ਕੇ ਪੂਰੀ ਮਚ ਗਈ ਇਹਨਾਂ ਦੇ ਬਾਲੇ ਬੋਲੇ ਜਿਹੜੇ ਲੂਸ ਕੇ ਥੱਲੇ ਡਿੱਗ ਪਏ ਅੰਦਰ ਇਹਨਾਂ ਦੇ ਫਰੀਜਾ ਪਈਆਂ ਲਿਵਾਰੀ ਪਈ ਉਹ ਵੀ ਸੜਕੇ ਸਵਾਲ ਹੋ ਗਈ ਜੀ ਆ ਗੱਲ ਹੋਈ ਜੀ ਇਹਨਾਂ ਨੂੰ ਮਾਤਾ ਬੰਦੇ ਅੱਡੇ ਡੜੀ ਬਾਹਰ ਬੰਦੇ ਬੰਦਾ ਦਿਹਾੜੀ ਦੇ ਬਾਹਰ ਗਿਆ ਅੱਜ ਤੇ ਆਂਦਿਆਂ ਨੂੰ ਮੈਂ ਕੋਈ ਕਬਰਾ ਹੋ ਵੀ ਸੜਕੇ ਸਵਾਲ ਹੋ ਗਿਆ ਥੱਲੇ ਡਿੱਗ ਪਿਆ ਕੋਈ ਸਰਕਾਰੀ ਨੁਮਾਇੰਦਾ ਵੀ ਆਇਆ ਇੱਥੇ ਇੱਕ ਬਈ ਜੇ ਚਾਂਸ ਕਰੇ ਤੇ ਨਾਂ ਕੀਤਾ ਇਹ ਕਿਹਾ ਇਹਨੇ ਕਿ ਉਹਦੇ ਅਜੇ ਨਾਤੇ ਕੋਈ ਸਰਕਾਰੀ ਆਇਆ ਇੱਥੇ ਅਨੰਦ ਦਾ ਨਾਮ ਬੋਲ ਰਿਹਾ ਇਹ ਕਰਕੇ ਨਹੀਂ ਆਪੋ ਜੀ ਆਏ ਤੇ ਅੱਛਾ ਧਿਆਨ ਧਿਆਰ ਆ ਗਿਆ ਕਿ ਮਾਤਰ ਬੰਦੇ ਨੇ ਜਿਹੜੀ ਦਾਲ ਬੱਗੇ ਨੇ ਉਹ ਧਿਆੜੀ ਫਾਰ ਗਿਆ ਮੁੰਡਾ ਚਾਣਕਮ ਚਾਣਕ ਲੱਗ ਗਈ ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹਤ ਹੈ ਸਰਕਾਰ ਨੂੰ ਇਹ ਅਪੀਲ ਕਰ ਸਕਦੇ ਆ ਜੀ ਇਹਨਾਂ ਦੀ ਮਦਦ ਕੀਤੀ ਜਾਏ ਇਹਨਾਂ ਕੋਈ ਪਹਿਤ ਉਵਾਦ ਦੇ ਨੇ ਇਹਨਾਂ ਦਾ ਕੋਈ ਹੁੰਨੇ ਦੀ ਤਿਆਰੀ ਹੋ ਜੇ ਇਹਨਾਂ ਦੀ Et